ਲੋ ਵੀ ਮਿਸਟਰੋ ਸਾਸਰੀ ਕਾਲ ਹੋ ਗਈ ਐ ਤੇ ਆਪਾਂ ਮਾਰਕੀਟ ਆ ਗਏ ਸਾਸਰੀ ਕਾਲ ਹੋ ਗਈ ਦਿਨ ਚੜ੍ਹ ਗਿਆ ਗੁੱਡ ਮਾਰਨਿੰਗ ਯਾਰ ਰੋਕ ਦੇ ਉਹ ਆ ਅੱਗੇ ਲਗਾ ਲੈਣਾ ਤੂੰ ਸਾਈਡ ਤੇ ਯਾਰ ਰੋਕ ਦੇ ਤੇ ਸਾਡੇ ਨਾਲ ਅਜੀ ਦੋ ਗੰਦੀ ਹੋਰ ਹਾਜ਼ਰ ਹੋਏ ਸਾਡੇ ਨਾਲ ਮਾਰਕੀਟ ਕਰਨ ਨੂੰ ਪਹੁੰਚੇ ਨੇ ਸਪੈਸ਼ਲ ਵਾਓ ਪਹਿਲਾਂ ਖਾਈਏ ਗੋਲ ਗੱਪੇ ਉਸ ਤੋਂ ਬਾਅਦ ਕੋਈ ਕਰ ਕੀ ਲੈਣੇ ਆਏ ਨਹੀਂ ਲੈਣੀ ਮਸ਼ੀਨ ਕੀ ਲੈਣੇ ਆਏ ਮਸ਼ਹਰਦਾਨੀ ਦੋਏ ਕੀ ਕਰਨੀ ਕਰਾਂਗੇ ਇਹਨਾਂ ਨੂੰ ਆ ਆਜੋ ਫਲੈਸ਼ ਚਲੋ ਹੁਣ ਦੱਸੋ ਤੂੰ ਪਿੱਛੇ ਪਿੱਛੇ ਘਤ ਰਹੇ ਨਹੀਂ ਮਾਤ ਕੇ ਮਾਲ ਚਲਵੇ ਨਾ ਹੁੰਦਾ ਹਾਂ ਚਲੋ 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 ਉਹ ਆ ਸ਼ਿਮਲਾ ਦੇਖ ਓਏ ਆਓ ਸ਼ਿਮਲਾ ਬਤਾਉ ਬਤਾਉ बताऊं पूछला 10 ਕੁਝ ਲੈਣੀ ਸੋਨੇ ਦੇ ਮੁੰਦਰੀ ਹਾਂ ਲੋਕੀ ਓਏ 20 ਦਾ ਇੱਕ 20 ਦਾ ਇੱਕ ਉਹ 20 ਦੀ ਇੱਕ ਕਿਉਂ ਕਿਉਂ ਬੰਦ ਆ ਰੁਪਈਏ ਦੇ ਕੰਨੇ ਇੱਥੇ ਆ ਲਾ ਲਾ ਇਹ ਖਰਾੜਾ ਦਾ ਲੋਕ ਚੰਗੇ ਚੰਗੇ ਪੌਣੇ ਪਾਣੇ ਦਾ ਲੋਕ ਦਾ ਲੋਕਾ 5 ਕਿਲੋ ਬਟਾ ਦਾ ਲੋਕਾ 5 ਕਿਲੋ ਲੈ ਲੋ ਬਾਕੀ ਉਹ ਤੋਂ ਲੈ ਲੋ 5 ਕਿਲੋ ਬਟਾ ਦਾ ਲੋਕਾ 5 ਕਿਲੋ ਕਾਂਦਾਲੋ 100 ਕਾ ਪਾਣੀ ਬਡਾਦਲੋ 100 ਕਾ ਪਾਣੀ ਕਾਂਦਾਲੋ 100 ਕਾ ਗੰਦਾ ਗੰਦਾ ਖਰੀਦਣਾ ਏ ਮੁੰਡੇ ਕਾਂਦਾਲੋ 100 ਕਾ ਪਾਣੀ ਬਡਾਦਲੋ 100 ਕਾ ਪਾਣੀ ਗੰਦਾ ਓਏ ਗੰਦਾ ਕਾਂਦਾਲੋ 100 ਕਾ ਪਾਣੀ ਬਡਾਦਲੋ 100 ਕਾ ਪਾਣੀ ਕਾਂਦਾ ਲੋ 100 ਕਾ 5 ਕਿਲੋ ਬੜਾ ਲੋ 100 ਕਾ 5 ਕਾਂਦਾ ਲੋ 100 ਕਾ 5 ਕਿਲੋ ਬੜਾ ਲੋ 100 ਕਾ 5 ਆਲੂ ਦੀ ਬੋਰੀ ਹੈ ਨਹੀਂ ਆਲੂ ਹੈ 100 ਕਾ 5 ਕਾਂਦਾ ਲੋ 100 ਕਾ 5 ਕਿਲੋ ਬੜਾ ਲੋ ਇਹ ਆਲੂ ਹੈ ਆਲੂ ਦੇਣਾ ਭਾਈ 10 ਕਿਲੋ 100 ਕਾ 5 ਕਾਂਦਾ ਲੋ 100 ਕਾ 5 ਇਹ ਚਾਹੀ ਪਿਆ ਯਾਰ 100 ਕਾ 5

ਦਾਲ ਫੋਟੋ ਖਿੱਚਾਂ ਓਏ ਇਹਨੂੰ ਵੇਖੋ ਇਹਨੂੰ ਵੇਖੋ ਕਾਂਦਾਲੋ ਔਕਾ 5 ਕਿਲੋ ਬੜਾਦਾਲੋ ਔਕਾ 5 ਕਿਲੋ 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 ਕਾਂਦਲੋ ਚੌਕਾ 5 ਕਿਲੋ ਵੜਾ ਜਲੋ ਚੌਕਾ 5 ਕਾਂਦਲੋ ਚੌਕ ਲੈਪੀ ਵੱਡੀ ਬੋਲ ਮਾਰ ਹਾਏ ਲੈਪੀ ਭਾਈ ਇਹਨੂੰ ਆ ਬਣਾਏ ਕਿੰਨੇ ਦਾ ਹੈ 100 ਰੁਪਏ 100 ਰੁਪਏ ਦਾ ਜੋੜਾ ਇੰਨੇ ਕੀ ਉਹ ਲੈਂਦਾ ਹਰ ਹੈ ਬਹੁਤ ਸੋਹਣੀਆਂ ਚੂੜੀਆਂ ਨੇ ਸਰਪ੍ਰੇਖਿਦਾਂ ਨੂੰ ਕਾਲ ਆਏਗਾ। ਬੜੇ ਖਰੀਦਦਾ ਹੈ ਮਿੱਤਰੋ। ਕੱਪੜਾ ਲਈ ਹੈ ਸ਼ਰਟ। ਇੱਕ ਇਹ ਵੀ ਕਰੋ ਨਾ। ਦੋਸਤਾਂ ਦੀ ਗੱਲ। ਤੂੰ ਕਿਉਂ نیچے بیٹھ ਗਿਆ? ਕਹਾਂ ਭਾਗੇਗਾ? ਅਰੇ ਬਹੁਤ ਅਚ ਅਰੇ ਛੋਟੂ ਬਹੁਤ ਅਸ਼ਭ ਹੋ ਰਹਾ ਸੀ ਯਾਰ। ਹਾਂ। ਅਕਟਰ ਬੋੜਾ। ਤੈਨੂੰ ਆਈ ਕੋਈ? ਇਹ ਉਹ ਟੈਡੀ ਬਣੀ ਖਾ ਖਾ ਢਿੱਡ ਵਧਾ ਲਿਆ ਸਰਕਾਰੀ ਰਾਸ਼ਨ ਪੁੱਛੋ ਕੀ ਪ੍ਰਾਈਸ ਨਿਕਾਣਗੇ हमको ਪ੍ਰਾਈਸ ਪ੍ਰਾਈਸ ਕਿੰਨਾ ਕੀ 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 ਕੀ